ਅੱਜ ਸਗੋਂ ਮੋਦੀ ਸਾਹਿਬ ਤੇ ਸਰਕਾਰਾਂ ਕਹਿੰਦੀਆਂ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਉਹਨਾਂ ਨੂੰ ਟਾਰਗੇਟ ਕਿਲਿੰਗ ਕਰਾਂਗੇ ਜਿਹਨੇ ਸਾਡੇ ਬਰਖਲਾਫ ਹੈਗੇ ਆ। ਉਹ ਗੁਰਸਿੱਖੀ ਨੂੰ ਮੁੜ ਕੇ ਉਭਾਰਨ ਦਾ ਯਤਨ ਕੀਤਾ ਔਰ ਖਾਸ ਕਰਕੇ ਉਹ ਬੰਦੇ ਜਿਹੜੇ ਨਸ਼ੇ ਦੇ ਨਦੀ 'ਚ ਵਹਿ ਰਹੇ ਸੀਗੇ, ਉਹਨਾਂ ਨੂੰ ਕੱਢ ਕੇ ਗੁਰਸਿੱਖੀ ਨਾਲ ਜੋੜਿਆ। ਉਹਦੀ ਮੂਵਮੈਂਟ ਇੰਨੀ ਵੱਡੀ ਹੋ ਗਈ ਸੀ ਕਿ ਸਰਕਾਰਾਂ ਨੇ ਉਹਦੇ ਉੱਤੇ, ਆਮ ਆਦਮੀ ਪਾਰਟੀ ਨੇ ਐਨ ਐਸ ਏ ਲਾਇਆ। ਐਨ ਐਸ ਏ ਹੈ ਕੀ?
ਚੋਣਾਂ ਨੂੰ ਲੈ ਕੇ ਲਗਾਤਾਰ ਉਮੀਦਵਾਰ ਆਪਣਾ ਪ੍ਰਚਾਰ ਅ, ਕਰ ਰਹੇ ਆ ਤੇ ਲੋਕਾਂ ਦਾ ਵੋਟ ਬੈਂਕ ਹਾਸਲ ਕਰਨ ਦੀ ਕੋਸ਼ਿਸ਼ ਦੇ ਵਿੱਚ ਜੁਟੇ ਆ। ਸਾਡੇ ਨਾਲ ਸ਼੍ਰੋਮਣੀ akalidalamritsar ਦੇ ਜਿਹੜੇ ਉਮੀਦਵਾਰ ਹੈ ਇਮਾਨ ਸਿੰਘ ਮਾਨ, ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਆ, ਉਹ ਸਾਡੇ ਨਾਲ ਮੌਜੂਦ ਹੈ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ Punjab Tak 'ਚ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਜਿਹੜਾ ਅੱਜ ਕੱਲ ਦਾ ਸਮਾਂ ਹੈ, ਉਮੀਦਵਾਰ ਲਗਾਤਾਰ ਪ੍ਰਚਾਰ ਕਰ ਰਹੇ ਆ, ਲੋਕਾਂ ਨਾਲ ਵਾਅਦੇ ਕੀਤੇ ਜਾ ਰਹੇ ਆ ਕਿ ਅਸੀਂ ਅ, ਜਿਹੜੇ ਚੁਣਾਵੀ ਵਾਅਦੇ ਜਿਹਨੂੰ ਕਹਿ ਕਹਿ ਸਕਦੇ ਆਪਾਂ ਕਿ ਇਹ ਕਰਾਂਗੇ, ਉਹ ਕਰਾਂਗੇ, ਲੇਕਿਨ ਕੀ ਲੱਗਦਾ ਹੈ ਇਸ ਵਾਰੀ ਅ, ਜਿਹੜੇ ਲੋਕ ਹੈ ਕਿਹਦੇ ਤੇ ਆਪਣਾ ਵਿਸ਼ਵਾਸ ਜਤਾਉਣਗੇ?
ਅ, ਅਸੀਂ ਜਿਹੜੀ ਅਪੀਲ ਲੋਕਾਂ ਨੂੰ ਕਰ ਰਹੇ ਹਾਂ, ਉਹ ਆਪਣੇ Amritsar ਸਾਹਿਬ ਦੇ ਜਿਹੜੇ ਵਪਾਰ ਦੇ ਕਿੱਤੇ ਹੁਣ ਜਾਮ ਹੋਏ ਹੋਏ ਹੈ, ਕਿਉਂਕਿ ਬਾਰਡਰ ਬੰਦ ਕੀਤੇ ਗਏ ਹੈ। ਅਸੀਂ ਬਾਰਡਰ ਖੋਲ੍ਹਣ ਦੇ, ਵਪਾਰ ਵਧਾਉਣ ਦੇ, ਔਰ ਜਿਹੜਾ ਉੱਨੀ ਸੌ ਚੁਰਾਸੀ ਤੋਂ ਲੈ ਕੇ ਚਾਲੀ ਸਾਲ ਹੋ ਗਏ ਜੋ ਉਰੇ ਸਾਡੀ ਜਾਨਾਂ ਨਾਲ ਖੇਡਿਆ ਗਿਆ। ਜੇ ਤੁਸੀਂ ਯਾਦ ਰੱਖੋ, ਹਰਿਮੰਦਰ ਸਾਹਿਬ ਦੇ ਹਮਲੇ 'ਚ ਬੇਕਸੂਰ ਜਾਨਾਂ, ਬੀਬੀਆਂ, ਬੱਚੇ, ਹੋਰ ਜਿਹੜੇ ਸ਼ਰਧਾਲੂ ਉੱਥੇ ਦਰਸ਼ਨ ਕਰਨ ਗਏ ਸੀਗੇ, ਉਹ ਵੀ ਸੀਗੇ। ਇਸ ਤੋਂ ਇਲਾਵਾ ਤੁਸੀਂ ਦੇਖਦੇ ਹੋ ਕਿ ਉੱਨੀ ਸੌ ਚੁਰਾਸੀ, ਚਾਲੀ ਵਰ੍ਹੇਗੰਢ ਹੋਊਗੀ ਜਦ ਦਿੱਲੀ 'ਚ ਕਤਲੇਆਮ ਹੋਇਆ, ਜਿੱਥੇ Army, Navy, Air Force, B S F, I T B P, C R P F, ਹਰੇਕ ਤਰ੍ਹਾਂ ਦੀ ਫੋਰਸ ਉੱਥੇ ਕੇਂਦਰਿਤ ਹੈ, ਉੱਥੇ ਵੀ ਸਾਡਾ ਘੱਲੂਘਾਰਾ ਹੋਇਆ ਹੈਗਾ। ਉਸ ਤੋਂ ਇਲਾਵਾ ਹੋਂਦ ਚਿੱਲੜ ਦੇ ਵਿੱਚ ਕਸ਼ਮੀਰ ਹਰਿਆਣੇ 'ਚ ਹੋਇਆ, ਪਟੌਡੀ 'ਚ ਹੋਇਆ, ਬੋਕਾਰੋ 'ਚ ਹੋਇਆ। ਔਰ ਇਹ ਜਿਹੜਾ ਸਟੇਟ ਹੈ, ਇਹਦੇ ਪਾਰਲੀਮੈਂਟ ਨੇ ਇਹਦੇ ਬਾਰੇ ਕੁਛ ਨਹੀਂ ਕੀਤਾ ਹੈਗਾ, Supreme Court, High Court Delhi ਨੇ ਕੁਛ ਨਹੀਂ ਕੀਤਾ ਹੈਗਾ ਔਰ ਨਾ ਹੀ ਸਰਕਾਰਾਂ ਨੇ ਕੀਤਾ ਹੈਗਾ। ਔਰ ਅੱਜ ਸਗੋਂ ਮੋਦੀ ਸਾਹਿਬ ਤੇ ਸਰਕਾਰਾਂ ਕਹਿੰਦੀਆਂ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਉਹਨਾਂ ਨੂੰ ਟਾਰਗੇਟ ਕਿਲਿੰਗ ਕਰਾਂਗੇ ਜਿਹਨੇ ਸਾਡੇ ਬਰਖਲਾਫ ਹੈਗੇ ਹੈ। ਉਹਦੇ ਵਿੱਚ ਕੋਈ ਰੂਲ ਆਫ ਲਾਅ ਨਹੀਂ ਹੈ, ਇੰਟਰਨੈਸ਼ਨਲ ਲਾਅ ਦੇ ਬਰਖਲਾਫ ਹੈ। ਤੇ ਅੱਜ ਵੀ ਤੁਸੀਂ ਦੇਖੋ ਨਿੱਝਰ ਸਾਹਿਬ ਵਰਗੇ ਕੈਨੇਡਾ 'ਚ, ਜਿਹਦੇ ਬਾਰੇ ਜਸਟਿਨ ਟਰੂਡੋ ਨੇ ਸੁਚੇਤ ਵੀ ਕੀਤਾ ਸੀਗਾ, ਉਹਨੂੰ ਮਖੌਲ ਬਣਾ ਕੇ ਇੰਡੀਅਨ ਮੀਡੀਆ ਨੇ ਖਤਮ ਕਰਤੀ ਗੱਲ। ਔਰ ਇਹ ਜਿਹੜੀ ਟਾਰਗੇਟਡ ਕਿਲਿੰਗ ਸਿੱਖਾਂ ਦੀ ਲਗਾਤਾਰ ਹੋਈ ਆ ਰਹੀ ਹੈ, ਸਾਡੀ ਜੈਨੋਸਾਈਡ ਹੋਈ ਹੈ, ਉਹ ਗੱਲਾਂ ਪਾਰਲੀਮੈਂਟ 'ਚ, ਖਾਸ ਕਰਕੇ Amritsar ਸਾਹਿਬ ਜਿੱਥੇ ਸਿੱਖੀ ਕੇਂਦਰਿਤ ਹੈ, ਉੱਥੋਂ ਅਸੀਂ ਲੈ ਕੇ ਜਾਵਾਂਗੇ। We want peace. Modi ਸਾਹਿਬ ਕਹਿੰਦੇ ਆ ਕਿ ਨਿਊਕਲੀਅਰ ਪਾਵਰ ਹੋਣ ਦੇ ਨਾਤੇ ਪਾਕਿਸਤਾਨ ਨਾਲ ਅਸੀਂ ਪੰਗੇ ਲਵਾਂਗੇ। ਮਖੌਲ ਬਣਾ ਰਹੇ ਹਾਂ ਕਿ ਤੁਸੀਂ ਕਮਜ਼ੋਰ ਹੋ ਜੇ ਤੁਸੀਂ ਨਿਊਕਲੀਅਰ ਪਾਵਰ ਨੂੰ ਨਹੀਂ ਵਰਤੇ, ਪਰ ਜੇ ਬੰਬ ਚੱਲਦੇ ਹੈਗੇ ਆ, ਚਾਹੇ ਇਸਲਾਮਾਬਾਦ, ਕਰਾਚੀ 'ਚ, ਲਾਹੌਰ ਤੇ ਇੰਡੀਆ ਨੇ ਬੰਬ ਸੁੱਟਤਾ, Amritsar ਵੈਸੇ ਹੀ ਸਭ ਖਤਮ ਹੋ ਜਾਣਗੇ, ਔਰ ਜੇ ਕਰਾਚੀ 'ਤੇ ਵੀ ਸੁੱਟਦੇ ਆ ਤੇ ਉੱਥੋਂ ਜਿਹੜੇ ਮੀਂਹ ਆਉਂਦੇ ਆ ਉਹਨਾਂ ਨੇ ਸਾਡੇ ਉੱਤੇ ਰੇਡੀਏਸ਼ਨ ਬਰਸਾ ਦੇਣੀ ਹੈ ਔਰ ਉਹਦੇ ਨਾਲ ਕੈਂਸਰ ਤੇ ਜਿਹੜੀ ਸਾਡੇ ਡੀ ਐਨ ਏ 'ਚ ਤਬਦੀਲੀ ਹੋ ਜਾਣੀ ਹੈ, ਉਹ ਸਾਰੇ ਰੋਗ ਇੱਥੇ ਹੋਣਗੇ। ਸੋ ਅਸੀਂ ਪੀਸ, ਵਪਾਰ ਔਰ ਜਸਟਿਸ ਲਈ ਉਰੇ ਅਪੀਲ ਕਰ ਰਹੇ ਹਾਂ।
Simranjit Singh Mann ਦਾ ਬੇਟਾ ਹੋਣ ਦਾ ਕਿੰਨਾ ਕੁ ਫਾਇਦਾ ਮਿਲੇਗਾ, ਤੁਹਾਨੂੰ ਕੀ ਲੱਗਦਾ?
ਮੇਰਾ ਖਿਆਲ ਹੈ ਮਾਨ ਸਾਹਿਬ ਨੇ ਜਿਹੜੇ ਸਟੈਂਡ ਲਿੱਤੇ ਹੈ ਔਰ ਜਿਸ ਤਰ੍ਹਾਂ ਦੇ ਉਹਨਾਂ ਨੇ ਮੁੱਦੇ ਚੱਕੇ ਹੈ, ਉਹਦਾ ਪ੍ਰਭਾਵ ਸੰਗਤ ਦੇ ਉੱਤੇ ਹੈਗਾ। ਪਰ ਮੇਰਾ ਖਿਆਲ ਹੈ ਜਿਹੜੇ ਪ੍ਰੋਗਰਾਮ ਮੈਂ ਖੁਦ ਹਿੱਸਾ ਕਰਕੇ ਸ਼ੁਰੂ ਕੀਤੇ ਹੈ, ਜਿਵੇਂ ਐਸ ਜੀ ਪੀ ਸੀ ਦੀ ਜਮਹੂਰੀਅਤ ਬਹਾਲ ਕਰਨਾ, ਕਿਸਾਨੀ ਮੋਰਚਿਆਂ 'ਚ ਮੈਂ ਹਿੱਸਾ ਲਿੱਤਾ ਹੈਗਾ ਔਰ ਮੈਂ ਆਪਣੇ ਕੰਮ 'ਤੇ ਵੀ, ਆਪਣੇ ਕਾਰਜਕਾਰੀ 'ਤੇ ਵੀ ਲੋਕਾਂ ਨੂੰ ਅਪੀਲ ਕਰੂੰਗਾ।
ਅੰਮ੍ਰਿਤਪਾਲ ਜੀ ਉਸ ਜਗ੍ਹਾ ਤੇ ਖਡੂਰ ਸਾਹਿਬ ਤੋਂ ਤੁਸੀਂ ਆਪਣਾ ਉਮੀਦਵਾਰ ਖਿਲਾਰਿਆ ਸੀ, ਲੇਕਿਨ ਉਸ ਤੋਂ ਬਾਅਦ ਬਿਠਾਤਾ। ਤੁਸੀਂ ਉਹਦੀ ਸਪੋਰਟ 'ਚ ਆਏ, ਜਿਹੜੇ ਸਪੋਰਟ ਕਰਦੇ ਪਏ ਅੰਮ੍ਰਿਤਪਾਲ ਭਾਵੇਂ ਇਸ ਵੇਲੇ ਇਸ ਵੇਲੇ ਜੇਲ੍ਹ 'ਚ ਹੈ, ਉਹਨਾਂ ਦੀ ਫੈਮਿਲੀ ਸਪੋਰਟ ਕਰਦੇ ਪਏ, ਲੇਕਿਨ ਕੀ ਲੱਗਦਾ ਕਿ ਸਰਕਾਰ ਦੁਆਰਾ ਉਹਨਾਂ ਤੇ ਐਨ ਐਸ ਏ ਲਗਾਈ ਗਈ ਹੈ, ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ, ਤੁਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਖੜੇ ਹੋ, ਆਪਣਾ ਉਮੀਦਵਾਰ ਤੁਸੀਂ ਬਿਠਾਤਾ ਜਿਹੜਾ ਜਿਹਨੇ ਨੋਮੀਨੇਸ਼ਨ ਭਰਨੀ ਸੀ?
ਅੰਮ੍ਰਿਤਪਾਲ ਸਿੰਘ ਨੇ ਜਿਹੜੀ ਸਿੱਖੀ ਇੱਕ ਤਰ੍ਹਾਂ ਦੀ ਤਬਦੀਲ ਕਰਨ ਦਾ ਸਟੇਟ ਦਾ ਕੰਮ ਸੀਗਾ, ਜਿਹਦੇ ਵਿੱਚ ਧਾਰਾ ਪੱਚੀ 'ਚ ਵੀ ਸਾਡੇ ਧਰਮ ਨੂੰ ਹਿੰਦੂ ਧਰਮ ਦੇ ਅਧੀਨ ਬਣਾਤਾ ਹੈਗਾ, ਸਾਡੇ ਉੱਤੇ ਏਡੇ ਵੱਡੇ ਜੈਨੋਸਾਈਡ ਕੀਤੇ ਗਏ ਆ, ਸਾਡਾ ਧਰਮ ਤਬਦੀਲ ਕਰਨ ਦਾ ਯਤਨ ਕੀਤਾ। ਅੰਮ੍ਰਿਤਪਾਲ ਨੇ ਉਹ ਗੁਰਸਿੱਖੀ ਨੂੰ ਮੁੜ ਕੇ ਉਭਾਰਨ ਦਾ ਯਤਨ ਕੀਤਾ ਔਰ ਖਾਸ ਕਰਕੇ ਉਹ ਬੰਦੇ ਜਿਹੜੇ ਨਸ਼ੇ ਦੇ ਨਦੀ 'ਚ ਵਹਿ ਰਹੇ ਸੀਗੇ ਉਹਨਾਂ ਨੂੰ ਕੱਢ ਕੇ ਗੁਰਸਿੱਖੀ ਨਾਲ ਜੋੜਿਆ। ਉਹਦੀ ਮੂਵਮੈਂਟ ਇੰਨੀ ਵੱਡੀ ਹੋ ਗਈ ਸੀ ਕਿ ਸਰਕਾਰਾਂ ਨੇ ਉਹਦੇ ਉੱਤੇ, ਆਮ ਆਦਮੀ ਪਾਰਟੀ ਨੇ ਐਨ ਐਸ ਏ ਲਾਇਆ। ਐਨ ਐਸ ਏ ਹੈ ਕਿ ਰਾਊਲਟ ਐਕਟ, ਜਿਸ ਅਧੀਨ ਪ੍ਰੋਟੈਸਟ ਜਲਿਆਂਵਾਲੇ ਬਾਗ 'ਚ ਹੋਏ ਸੀਗੇ, ਉਹੀ ਐਕਟ ਜਿਹੜਾ ਕਹਿੰਦਾ ਸੀ ਕਿਸੇ ਬੰਦੇ ਨੂੰ ਰੈਪਰੈਜ਼ੈਂਟੇਸ਼ਨ ਤੇ ਕੋਰਟ ਤਾਈਂ ਪਹੁੰਚਣ ਦਾ ਹੱਕ ਨਹੀਂ ਹੈ, ਉਹ ਅੱਜ ਰਾਊਲਟ ਦਾ ਪੋਤਾ ਮੀਸੇ ਤੋਂ ਬਾਅਦ ਐਨ ਐਸ ਏ ਬਣਿਆ, ਉਹ ਅੰਮ੍ਰਿਤਪਾਲ ਤੇ ਲਾਇਆ ਗਿਆ ਹੈਗਾ। ਇਹ ਪ੍ਰੀਵੈਂਟਿਵ ਕਸਟਡੀ ਇੱਕ ਬਹੁਤ ਘਿਨਾਉਣਾ ਕਾਨੂੰਨ ਹੈ ਜਿਹੜਾ ਕਿ human rights, basic human rights ਤੇ ਰੂਲ ਆਫ ਲਾਅ ਦੇ ਬਰਖਲਾਫ ਹੈ। ਇਹ ਉਹਨਾਂ ਦੇ ਉੱਤੇ ਵਰਤਿਆ ਗਿਆ ਹੈਗਾ। ਸਾਡੇ ਪਾਰਟੀ ਨੇ ਮੁੱਢ ਤੋਂ ਜਿਹੜਾ ਪ੍ਰਚਾਰ ਤੇ ਲਹਿਰ ਸੰਦੀਪ ਸਿੰਘ ਸਿੱਧੂ ਨੇ, ਦੀਪ ਸਿੱਧੂ ਨੇ ਤੋਰੀ ਸੀ, ਉਹਦੇ ਨਾਲ ਅਸੀਂ ਵਾਕਫੀਅਤ ਰੱਖੀ ਹੈ, ਤੁਰੇ ਹਾਂ ਉਹਦੇ ਨਾਲ। ਤੇ ਅਸੀਂ ਜਦ ਹਰਪਾਲ ਸਿੰਘ ਜੀ ਨੂੰ ਖੜਾਇਆ ਵੀ ਸੀ, ਅਸੀਂ ਪੁੱਛਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਕਿ ਕੀ ਉਹ ਚਾਹਵਾਨ ਹੈ, ਤੇ ਉਦੋਂ ਮਨਾ ਕੀਤਾ ਸੀਗਾ, ਪਰ ਜਦ ਉਹ ਉਹਨਾਂ ਨੇ ਮਨ ਬਣਾਇਆ ਫਿਰ ਸਾਡੇ ਪਾਰਟੀ ਨੇ ਉਹਨਾਂ ਦੀ ਰਾਹ ਛੱਡਿਆ।
Amritsar ਦੇ ਉਮੀਦਵਾਰਾਂ ਬਾਰੇ ਕੀ ਸੋਚਦੇ ਹੋ? ਜਿਹੜੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਹੈ, ਜਿਹੜੀ ਆਪਣੇ ਆਪ ਨੂੰ ਕਿਸਾਨੀ ਪਾਰਟੀ ਕਹਿੰਦੀ ਹੈ, ਉਹਨਾਂ ਨੇ ਹਿੰਦੂ ਉਮੀਦਵਾਰ ਖੜਾ ਕੀਤਾ, ਬਲਕਿ ਬਾਕੀਆਂ ਨੇ ਹਾਲੇ ਕਿ ਸਿੱਖ ਉਮੀਦਵਾਰ ਖੜਾ ਕੀਤਾ।
ਗੁਰੂ ਕੀ ਨਗਰੀ ਦੇ ਮੁੱਦੇ ਜਿਹੜੇ ਹੈਗੇ ਆ, ਉਹ ਮੈਂ ਜਿਵੇਂ ਹੁਣ ਦੱਸਿਆ ਕਿ ਸਿੱਖਾਂ ਦੀ ਕਤਲ, ਕਤਲੇਆਮ, ਇਹ ਸਾਰੀਆਂ ਸੈਂਟਰਵਾਦੀ ਪਾਰਟੀਆਂ ਨੇ ਮੁੱਢ ਤੋਂ ਤੋਰਿਆ ਹੈਗਾ। ਜੇ ਆਪਾਂ ਕਹੀਏ ਤਾਂ ਉੱਨੀ ਸੌ ਚੁਰਾਸੀ 'ਚ ਇੰਦਰਾ ਗਾਂਧੀ ਨੇ, ਕਾਂਗਰਸ ਨੇ ਤੋਰਿਆ ਸੀ ਤੇ ਬੀਜੇਪੀ ਨੇ ਹਮਾਇਤ ਕੀਤੀ ਸੀ, ਕਹਿੰਦੇ ਛੇ ਮਹੀਨੇ ਪਹਿਲਾਂ ਹਮਲਾ ਹੋਣਾ ਚਾਹੀਦਾ ਹੈਗਾ। ਤੇ ਇਹ ਜਿਹੜੀ ਸੈਂਟਰ ਦੀ ਸੋਚ ਹੈ, ਆਮ ਆਦਮੀ ਪਾਰਟੀ ਵੀ ਅਪੀਲ ਹਿੰਦੂ ਰਾਸ਼ਟਰ ਨੂੰ ਕਰਦੀ ਹੈਗੀ ਹੈ। ਗੁਜਰਾਤ 'ਚ ਜਾ ਕੇ ਚੋਣ ਲੜੇ ਹੈ, ਉਹਨਾਂ ਨੇ ਕਿਹਾ ਕਿ ਅਸਲੀ ਹਿੰਦੂ ਰਾਸ਼ਟਰ ਅਸੀਂ ਦੇਣਾ ਹੈ। ਉਹਨਾਂ ਦੀ ਵੈਬਸਾਈਟ ਹੈ ਆਪਕਾ ਰਾਮ ਰਾਜ ਡਾਟ ਓ ਆਰ ਜੀ, ਜਿਸ 'ਚ ਮੈਨੀਫੈਸਟੋ ਦਿੱਤਾ ਹੈਗਾ। ਪਰ ਜੇ ਕੋਈ ਖਾਲਸਾ ਖਾਲਸੇ ਰਾਜ ਦੀ ਗੱਲ ਕਰੇ ਰਾਮ ਰਾਜ ਦੀ ਥਾਂ, ਉਹਦੇ ਉੱਤੇ ਕੇਸ ਪੈ ਜਾਂਦੇ ਆ, ਐਨ ਐਸ ਏ ਲੱਗ ਜਾਂਦੀ ਆ, ਉਹਨਾਂ ਨੂੰ ਅੰਦਰ ਕੀਤਾ ਜਾਂਦਾ। ਇਹ ਜਿਹੜੀਆਂ ਸਾਰੀਆਂ ਹੋਰ ਉਮੀਦਵਾਰ ਹੈਗੇ, ਇਹ ਸੈਂਟਰ ਤੋਂ ਦਿੱਲੀ ਤੋਂ ਖੜਾਏ ਗਏ ਆ। ਇਹ ਪਹਿਲਾਂ ਉੱਥੇ ਜਾ ਕੇ ਮੱਥਾ ਟੇਕਦੇ ਆ, ਫਿਰ ਗੁਰੂ ਕੀ ਨਗਰੀ ਆ ਕੇ ਇੱਥੇ ਆ ਕੇ ਹਰਿਮੰਦਰ ਸਾਹਿਬ ਮੱਥਾ ਟੇਕਦੇ ਹੈਗੇ ਆ। ਮੇਰਾ ਖਿਆਲ ਹੈ ਕਿ ਇੱਥੇ ਦੇ ਮੁੱਦੇ, ਇੱਥੇ ਦੀ ਸੋਚ, ਇੱਥੇ ਦੀ ਜਿਹੜੀ ਗੱਲ ਪ੍ਰਫੁੱਲਿਤ ਕਰਨ, ਇਹਨਾਂ ਦੇ ਜ਼ਬਾਨ ਤੇ ਪਹਿਲਾਂ ਹੀ ਸੈਂਟਰ ਨੇ ਲਗਾਮ ਲਾਈ ਹੋਈ ਹੈ, ਤਾਲੇ ਲਾਏ ਹੋਏ ਹੈ। ਸੋਨੀਆ ਦੇ ਪੈਰ ਜਾ ਕੇ ਚੁੰਮ ਸਕਦੇ ਹੈ, ਮੋਦੀ ਜੀ ਦੇ ਚੁੰਮ ਸਕਦੇ ਹੈ, ਚਾਹੇ ਉਹ ਅਨਿਲ ਜੋਸ਼ੀ ਹੋਏ, ਚਾਹੇ ਉਹ ਤਰਨਜੀਤ ਸਿੰਘ ਹੋਏ, ਪਰ ਇਹ ਇੱਥੇ ਦੀ ਗੱਲ ਉੱਥੇ ਜਾ ਕੇ ਨਹੀਂ ਕਰ ਸਕਦੇ, ਕਿਉਂਕਿ ਮੋਦੀ ਜੀ ਹੁਣ ਪਾਕਿਸਤਾਨ ਤੇ ਹਮਲੇ ਕਰਕੇ ਰਾਜੀ ਹੈ, ਕਿਉਂਕਿ ਵੋਟਾਂ ਗੁਜਰਾਤ, ਮਹਾਰਾਸ਼ਟਰ, ਰਾਜਸਥਾਨ, ਹਿਮਾਚਲ ਪ੍ਰਦੇਸ਼, ਬਿਹਾਰ, ਯੂਪੀ 'ਚ ਇਹਨਾਂ ਨੂੰ ਐਂਟੀ ਮੁਸਲਿਮ ਪੈ ਜਾਣਗੀਆਂ। ਪਰ ਜਿਹੜਾ ਸਾਡਾ ਪੰਜਾਬ ਦਾ ਬਾਰਡਰ ਦਾ ਫਾਇਦਾ ਹੈ, ਉਹ ਹੈਗਾ ਖੁੱਲ੍ਹਾ ਵਪਾਰ, ਅਮਨ ਸ਼ਾਂਤ, ਇੱਕ ਦੂਜੇ ਨਾਲ ਸਹੀ ਤਰੀਕੇ ਨਾਲ ਬਸਣਾ। ਇਹ ਉੱਥੇ ਕਰ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਉਹ ਪਾਰਟੀਆਂ ਨਾਲ ਸਾਂਝ ਪਾਈ ਹੈ ਜਿਹੜੀ ਵੋਟ ਜਾ ਕੇ ਹੋਰ ਥਾਂ ਲੈਣਗੇ।
ਸ਼੍ਰੋਮਣੀ ਕਮੇਟੀ ਦਾ ਕੀ ਰੋਲ ਹੋ ਸਕਦਾ? ਤੁਹਾਨੂੰ ਕੀ ਲੱਗਦਾ ਕਿ ਲੋਕ ਸਭਾ ਚੁਣਾਵ ਹੋਣ, ਵਿਧਾਨ ਸਭਾ ਚੁਣਾਵ ਹੋਣ, ਸ਼੍ਰੋਮਣੀ ਕਮੇਟੀ ਇੱਕ ਅਹਿਮ ਰੋਲ ਅਦਾ ਕਰਦੀ ਹੈ, ਲੇਕਿਨ ਇਸ ਵਾਰੀ ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਦਾ ਫਾਇਦਾ ਮਿਲੇਗਾ?
ਸ਼੍ਰੋਮਣੀ ਕਮੇਟੀ ਏਸ਼ੀਆ ਦੀ ਸਭ ਤੋਂ ਪੁਰਾਣੀ ਜਮਹੂਰੀਅਤ ਸੰਸਥਾ ਹੈ। ਇਹਦੇ ਵਿੱਚ ਯੂਨੀਵਰਸਲ ਫਰੈਂਚਾਈਜ਼ ਇੰਗਲੈਂਡ ਤੇ ਅਮਰੀਕਾ ਦੇ ਵੋਟਾਂ ਤੋਂ ਪਹਿਲਾਂ ਆਈ ਸੀ, ਇਸ 'ਚ ਬੀਬੀਆਂ ਪਾਉਂਦੀਆਂ ਸੀ। ਇਹ ਉੱਨੀ ਸੌ ਪੱਚੀ 'ਚ ਸ਼ੁਰੂ ਹੋਈ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਇਹਦੇ ਚੋਣ ਸਿਰਫ ਅੱਠ ਵਾਰੀ ਹੋਏ ਹੈ, ਜਦ ਕਿ ਮੈਂ ਅਠਾਰ੍ਹਵੀਂ ਲੋਕ ਸਭਾ ਦੇ ਚੋਣਾਂ 'ਚ ਲੜਾਈ ਲੜ ਰਿਹਾ ਹੈਗਾ। ਹੁਣ ਇਹ ਕੀ ਕੰਮ ਕਰ ਰਹੀ ਹੈ ਸੈਂਟਰ? ਇਹ ਸਾਡੀ ਜਮਹੂਰੀਅਤ ਨੂੰ ਖਤਮ ਕਰ ਰਹੀ ਹੈ। ਇਹਦੇ ਵਿੱਚ ਇਹਨਾਂ ਨੇ ਆਪਣੇ ਬੰਦੇ ਫਿੱਟ ਕੀਤੇ ਹੋਏ ਹੈ, ਇਹ ਜਿਹੜੇ ਜਥੇਦਾਰ ਹੈਗੇ ਆ ਇਹਨਾਂ ਦੀ ਬੋਲੀ ਬੋਲਦੇ ਆ, ਲਿਫਾਫੇ ਚੋਂ ਨਿਕਲਦੇ ਆ, ਔਰ ਇਹ ਹਮੇਸ਼ਾ ਹੀ ਉਹਨਾਂ ਪਾਰਟੀਆਂ ਦੇ ਪੱਖ 'ਚ ਕਰਦੇ ਆ। ਤੁਸੀਂ ਕੁਛ ਦਿਨ ਪਹਿਲਾਂ ਅਨਿਲ ਜੋਸ਼ੀ ਦੀ ਜਾ ਕੇ ਕਾਨਫਰੰਸ ਦੇਖੋ, ਉਹਦੇ ਵਿੱਚ ਸਾਰੇ ਐਸ ਜੀ ਪੀ ਸੀ ਮੁਲਾਜ਼ਮ ਬੈਠੇ ਆ ਤੇ ਜਿਹੜਾ ਲੰਗਰ ਵੀ ਹੈ ਗੁਰੂ ਰਾਮਦਾਸ ਹਸਪਤਾਲ ਤੋਂ ਕੈਨੀਆ 'ਚ ਉਸ 'ਚ ਵਰਤਾਇਆ ਗਿਆ। ਸੋ ਇਹ ਨਜਾਇਜ਼ ਵਰਤੋਂ ਐਸ ਜੀ ਪੀ ਸੀ ਦੀ ਹੋ ਰਹੀ ਹੈਗੀ ਹੈ। ਇਹ ਇਸ ਸੰਸਥਾ ਨੇ ਤਿੰਨ ਸੌ ਅਠਾਈ ਸਰੂਪ ਗਵਾਤੇ, ਇਸ ਸੰਸਥਾ ਨੇ ਕੁਛ ਵੀ ਰੌਲਾ ਨਹੀਂ ਪਾਇਆ ਜਦ ਬਰਗਾੜੀ 'ਚ ਕਾਂਡ ਵਾਪਰੇ ਆ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਕਤਲ ਹੋਏ ਹੈ, ਔਰ ਇਸਨੇ ਕਿਸੇ ਵੀ ਪੱਖੋਂ ਸਗੋਂ ਇਹਨੇ ਦੋਸ਼ੀਆਂ ਦੇ ਹਮਾਇਤ 'ਚ ਮਾਫੀਨਾਮੇ ਦਿੱਤੇ ਹੈ ਔਰ ਅਖਬਾਰਾਂ 'ਚ ਉਹਨਾਂ ਦੇ ਮਾਫੀਨਾਮੇ ਮੰਨਣ ਵਾਸਤੇ ਇਸ਼ਤਿਹਾਰ ਨੱਬੇ ਲੱਖ ਦੇ ਦਿੱਤੇ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਵੀ ਉਸ ਉਹਨੂੰ ਹੈਲਪ ਕਰ ਰਹੀ ਹੈ ਜਿਹੜੀ ਸੈਂਟਰ ਨਾਲ ਮਿਲੀ ਭੁਗਤ ਰੱਖਦੀ ਹੈ।
ਵਿਜ਼ਨ ਤੁਹਾਡਾ ਤੁਸੀਂ ਆਪਣਾ ਦੱਸਿਆ, ਲੇਕਿਨ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਅੱਗੇ ਵੀ ਲੋਕ ਸਭਾ ਚੋ- ਚੋਣ ਜਿਹੜੀ ਲੜੀ ਹੈ, ਲੇਕਿਨ ਹਰ ਵਾਰੀ ਲੋਕ ਨਹੀਂ ਪਸੰਦ ਕਰਦੇ, ਅਹ ਮਤਲਬ ਕਈ ਕਈ ਉਮੀਦਵਾਰ ਹਾਰਦੇ ਆ, ਤੁਹਾਡੀ ਵੀ ਬੜੀ ਵਾਰ ਹਾਰ ਹੋਈ ਹੈ। ਕੀ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਅਹਿਮ ਹੈ, ਬੇਰੁਜ਼ਗਾਰੀ ਬਹੁਤ ਅਹਿਮ ਹੈ, ਲੇਕਿਨ ਕੋਈ ਵੀ ਜਦੋਂ ਲੋਕ ਸਭਾ ਦਾ ਅਹ, ਮੈਂਬਰ ਬਣਦਾ ਵਾ, ਜਦੋਂ ਐਮਪੀ ਦਾ ਤਾਜ ਲੋਕ ਪਾਉਂਦੇ ਆ, ਉਸ ਤੋਂ ਬਾਅਦ ਜਿਹੜੇ ਵਾਅਦੇ ਕੀਤੇ ਹੁੰਦੇ ਆ, ਉਹ ਲੋਕ ਜ਼ਿਆਦਾਤਰ ਭੁੱਲ ਕਿਉਂ ਜਾਂਦੇ ਆ?
ਅ, ਨਹੀਂ, ਮੈਂ ਕਦੀ ਪਹਿਲਾਂ ਲੋਕ ਸਭਾ ਦਾ ਚੋਣ ਨਹੀਂ ਲੜਿਆ, ਮੈਂ ਵਿਧਾਨ ਸਭਾ ਦਾ ਲੜਿਆ ਹੈਗਾ। ਇਹ ਪਹਿਲੀ ਵਾਰੀ ਲੋਕ ਸਭਾ ਦਾ ਮੈਂ ਚੋਣ ਲੜ ਰਿਹਾ ਹੈਗਾ। ਅ, ਜਿੱਥੇ ਤੱਕ ਸਾਡੀ ਸੋਚ ਆ, ਇਹ ਹੈ ਕਿ ਅਸੀਂ ਵਪਾਰ ਦੇ, ਆਰਥਿਕਤਾ ਦੇ, ਅਮਨ ਸ਼ਾਂਤ, ਇਹ ਸਾਰੇ ਮੁੱਦੇ ਜਿਹੜੇ ਚੱਕਣੇ ਹੈ, ਉਹ ਅਸੀਂ ਇੱਕ ਸੈਂਟਰ ਜਿਹੜੀ ਗੂੰਗੀ ਬੋਲੀ ਅੰਨ੍ਹੀ ਹੋਈ ਹੋਈ ਹੈ, ਉਹਨੂੰ ਜਾ ਕੇ ਦਿਖਾਉਣਾ, ਸੁਣਾਉਣਾ ਤੇ ਉਹਦੇ ਨਾਲ ਗੱਲਬਾਤ ਕਰਨੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜੇ ਵਾਅਦੇ ਅਸੀਂ ਕਰ ਰਹੇ ਹਾਂ, ਇੱਕ ਰਾਹ ਹੈ, ਉਹਦੇ ਉੱਤੇ ਸਦਾ ਅਸੀਂ ਤੁਰਨਾ ਹੈਗਾ ਔਰ ਉਹਨੂੰ ਉਹਦੇ 'ਤੇ ਤੁਰ ਕੇ ਅਸੀਂ ਅਚੀਵਮੈਂਟਸ ਕਰਨੀਆਂ ਹੈਗੀਆਂ। ਸਰ Simranjit Singh Mann ਨੇ ਲਗਾਤਾਰ ਜਿਹੜੇ ਮੁੱਦੇ ਚੱਕੇ ਹੈ, ਬਹੁਤ ਸਾਲਾਂ ਬਾਅਦ ਉਹਦੇ ਨਤੀਜੇ ਸਿੱਟੇ ਸਾਨੂੰ ਦਿਖਦੇ ਹੈ, ਪਰ ਕਿਉਂਕਿ ਦਿਸ਼ਾ ਠੀਕ ਹੈ ਅਤੇ ਸੋਚ ਠੀਕ ਹੈ, ਅਸੀਂ ਇਹਨਾਂ ਮੁੱਦਿਆਂ ਨੂੰ ਉਭਾਰ ਕੇ ਮੈਂ ਸਮਝਦਾ ਕਿ ਆਪਣੇ ਇਲਾਕੇ ਦੀ ਤਰੱਕੀ 'ਤੇ ਵਾਧਾ ਬਹੁਤ ਕਰ ਸਕਦੇ ਹੈਗੇ ਹੈ। ਸਮਾਂ ਸੀਗਾ ਜਦ ਸਰ ਸਿਮਰਨਜੀਤ ਸਿੰਘ ਮਾਨ ਇਕੱਲੇ ਪਾਕਿਸਤਾਨ ਗਏ ਸੀ, ਜਦ ਇੰਡੀਆ ਨੇ ਬੋਇਕਾਟ ਕਰਤਾ ਸੀ। ਨਨਕਾਣਾ ਸਾਹਿਬ ਦੀ ਜਿਹੜੀ ਗੁਰਪੁਰਬ ਹੈ, ਉੱਥੇ ਜਾਣ ਤੋਂ ਜਥੇ ਰੋਕਦੇ ਸੀ, ਇਕੱਲੇ ਜਾ ਕੇ ਉੱਥੇ ਅਰਦਾਸਾਂ ਪੂਰੀਆਂ ਕਰਕੇ ਆਏ ਸੀ ਕਿ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਹੋਣ। ਮੈਂ ਸਮਝਦਾ ਕਿ ਉਹ ਸੋਚ ਲਗਾਤਾਰ ਤੁਰਦੇ ਹੋਏ ਪਾਰਟੀ ਨੇ ਇੱਕ ਥਾਂ ਬਣੀ ਹੈ। ਹੁਣ ਜਦ ਮੋਦੀ, ਰਾਜਨਾਥ ਸਿੰਘ ਤੇ ਜੈ ਸ਼ੰਕਰ ਕਹਿ ਰਹੇ ਸੀਗੇ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਬੰਦਿਆਂ ਨੂੰ ਮਾਰਨਾ ਹੈ, ਦਾਸ ਨੇ ਖੁਦ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ, ਡਿਪਟੀ ਕਮਿਸ਼ਨਰ ਨੂੰ ਖੱਤ ਦਿੱਤਾ ਸੀਗਾ ਕਿ ਇਹ ਭਾਰਤ ਦੇ ਕਾਨੂੰਨ ਦੇ ਬਰਖਲਾਫ ਹੈ, ਵਿਦਆਊਟ ਕਨਵਿਕਸ਼ਨ ਤੁਸੀਂ ਬੰਦੇ ਮਾਰ ਰਹੇ ਹੋ, ਦੂਜੇ ਦੇਸ਼ਾਂ 'ਚ ਜਾ ਕੇ ਸੋਵਰੇਨਿਟੀ ਭੰਗ ਕਰ ਰਹੇ ਹੋ, ਇੰਟਰਨੈਸ਼ਨਲ ਆਰਡਰ ਤੇ ਲਾਅ ਦੇ ਬਰਖਲਾਫ ਹੈ। ਉਹਦੇ ਬਾਅਦ ਮੋਦੀ ਸਾਹਿਬ ਨਹੀਂ ਬੋਲੇ, ਰਾਜਨਾਥ ਨਹੀਂ ਬੋਲਿਆ, ਜੈ ਸ਼ੰਕਰ ਨਹੀਂ ਬੋਲਿਆ ਹੈਗਾ। ਹੁਣ ਹੋਰ ਮੁੱਦੇ ਉਸ ਤਰ੍ਹਾਂ ਦੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਹਿਣ ਦਾ ਭਾਵ ਕਿ ਇੱਕ ਛੋਟੀ ਜਿਹੀ ਦਰਖਾਸਤ ਨਾਲ ਅਸੀਂ ਜਿਹੜਾ ਖਤਰਾ ਹੈਗਾ Amritsar ਸਾਹਿਬ ਨੂੰ ਕਿ ਜੰਗ ਛਿੜੇ, ਮਾਹੌਲ ਗਰਮ ਹੋਏ, ਉਹਦੇ ਉੱਤੇ ਠੰਡ ਪਾਈ ਹੈ। ਸੋ ਸਾਡੀਆਂ ਕੋਸ਼ਿਸ਼ਾਂ ਹੁੰਦੀਆਂ, ਅਸੀਂ ਲੱਗੇ ਰਹਿੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਆਪਣੇ ਕੌਮ ਹਰੇਕ ਧਰਮ ਵਾਸਤੇ ਉਰੇ ਬਿਹਤਰੀ ਅਸੀਂ ਲਿਆ ਸਕੀਏ।
ਪੰਜਾਬ ਦੇ ਵਿੱਚ ਕਿੰਨੇ ਉਮੀਦਵਾਰ ਤੁਸੀਂ ਖੜੇ ਕੀਤੇ ਆ ਤੇ ਸਿਰਫ ਪੰਜਾਬ ਹੀ ਕਿ ਬਾਕੀ ਜਿਹੜੇ ਹੋਰ ਸਟੇਟ ਆ, ਜਿਵੇਂ ਹਰਿਆਣਾ ਵਾ, ਜੰਮੂ ਕਸ਼ਮੀਰ ਆ, ਉੱਥੇ ਵੀ ਤੁਸੀਂ ਆਪਣੇ ਉਮੀਦਵਾਰ ਖੜੇ ਕੀਤੇ?
ਹਾਂਜੀ, ਐਤਕਾਂ ਸਾਡੇ ਤਕਰੀਬਨ ਮੇਰਾ ਖਿਆਲ ਅੱਠ ਜਾਂ ਨੌ ਉਮੀਦਵਾਰ ਖੜ੍ਹੇ ਆ। ਬਾਕੀ ਥਾਵਾਂ 'ਤੇ ਸਾਡੀ ਹਮਾਇਤ ਸਾਡੇ ਹੋਰ ਸੱਜਣਾਂ ਦੇ ਨਾਲ ਹੈਗੀ ਹੈ, ਜਿਵੇਂ ਉਰੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਸੀਂ ਸੀਟ ਛੱਡੀ ਹੈਗੀ ਹੈ। ਇਸੇ ਤਰ੍ਹਾਂ ਦੋ ਉਮੀਦਵਾਰ ਅਸੀਂ ਹਰਿਆਣੇ 'ਚ ਉਭਾਰੇ ਹੈ ਔਰ ਇੱਕ ਜੰਮੂ ਕਸ਼ਮੀਰ 'ਚ ਅਸੀਂ ਖੜ੍ਹਾਏ ਹੈਗੇ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰੇਕ ਥਾਂ ਰੈਪਰੈਜ਼ੈਂਟੇਸ਼ਨ ਦੇ ਸਕੀਏ।
ਅਗਰ ਲੋਕ, ਆਖਰੀ ਸਵਾਲ, ਅਗਰ ਲੋਕ ਤੁਹਾਨੂੰ ਤਾਜ ਪਹਿਨਾਉਂਦੇ ਆ, ਤੇ ਕੀ ਬੰਦੀ ਸਿੰਘਾਂ ਦਾ ਮੁੱਦਾ ਅਤੇ ਅੰਮ੍ਰਿਤਪਾਲ ਨੂੰ ਸਿੰਘ ਨੂੰ ਜੇਲ੍ਹ ਚੋਂ ਬਾਹਰ ਲਿਆਉਣ ਦੇ ਮੁੱਦੇ ਨੂੰ ਕਿਵੇਂ ਅੱਗੇ ਲੈ ਕੇ ਜਾਓਗੇ?
ਮੇਰਾ ਖਿਆਲ ਹੈ ਸਾਨੂੰ ਇੱਕ ਕਾਲੋਨੀ ਬਣਾਇਆ ਹੋਇਆ ਇਸ ਦੇਸ਼ ਨੇ ਔਰ ਸਾਡੇ ਜਿਹੜੇ ਸੰਘਰਸ਼ੀਲ ਸਿੰਘ ਸੀਗੇ, ਉਹਨਾਂ ਨੂੰ ਬੰਦੀ ਬਣਾ ਕੇ ਇਹਨਾਂ ਨੇ ਇੱਕ ਤਰ੍ਹਾਂ ਦਾ ਸਾਡੇ ਨਾਲ ਰੰਜਿਸ਼ ਕੱਢੀ ਹੈ। ਇਹ ਹੋਣੀ ਨਹੀਂ ਚਾਹੀਦੀ। ਇਹਨਾਂ ਦੇ ਸਮੇਂ ਬੀਤ ਗਏ ਹੈਗੇ ਹੈ। ਇਹਨਾਂ ਨੂੰ ਇਹ ਦੇਸ਼ ਨੇ ਨਜਾਇਜ਼ ਫੜ ਕੇ ਰੱਖਿਆ ਹੋਇਆ ਔਰ ਬਣਦਾ ਨਹੀਂ ਹੈਗਾ। ਅਸੀਂ ਰੋਜ਼ ਦੇਖਦੇ ਹਾਂ, ਗੋਧਰਾ ਦੇ ਕਾਂਡ ਦੇ ਵਿੱਚ ਲੋਕ ਉਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ, ਬੇਲਾਂ ਮਿਲ ਰਹੀਆਂ, ਸਭ ਕੁਝ ਹੋ ਰਿਹਾ ਹੈ। ਫਿਰ ਸਿੱਖ ਧਰਮ ਦੇ ਜਿਹੜੇ ਬੰਦੀ ਹੈ, ਉਹਨਾਂ ਦੇ ਨਾਲ ਕੀ ਵਿਤਕਰਾ ਹੈਗਾ? ਇਹ ਵਿਤਕਰਾ ਸਾਡੇ ਕੌਮ ਨਾਲ ਲਗਾਤਾਰ ਹੋਇਆ। ਜੇ ਆਪਾਂ ਸਾਰੇ ਕਿਤੇ ਸ਼੍ਰੋਮਣੀ ਅਕਾਲੀ ਦਲ Amritsar ਦੇ ਕੈਂਡੀਡੇਟ ਜਿਤਾਵਾਂਗੇ, ਸੈਂਟਰ ਦੀ ਗੂੰਗੀ ਬੋਲੀ ਅੰਨੀ ਸਰਕਾਰ ਨੂੰ ਦੇਖਣਾ ਸੁਣਨਾ ਸਾਡੇ ਬਾਰੇ ਪੈਣਾ ਹੈ ਔਰ ਉਹਦੇ ਨਾਲ ਉਹਨੂੰ ਬੋਲਣਾ ਪੈਣਾ, ਤੇ ਸਾਨੂੰ ਆਸ ਹੈ ਉਹਦੇ ਨਾਲ ਅਸੀਂ ਅਮਨ ਲਿਆ ਸਕਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਇਹ ਸਨ akalidalamritsar ਦੇ ਉਮੀਦਵਾਰ Amritsar ਤੋਂ ਇਮਾਨ ਸਿੰਘ ਮਾਨ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਅਗਰ ਲੋਕ ਉਹਨਾਂ ਨੂੰ ਚੁਣ ਕੇ ਸੰਸਦ ਵਿੱਚ ਭੇਜਦੇ ਤਾਂ ਉਹਨਾਂ ਦਾ ਪਹਿਲਾ ਕੰਮ ਹੋਏਗਾ ਪਾਕਿਸਤਾਨ ਦੇ ਨਾਲ ਜਿਹੜਾ ਵਪਾਰ ਜਿਹੜਾ ਪਹਿਲਾਂ ਤੋਂ ਚੱਲ ਰਿਹਾ ਸੀ ਲੇਕਿਨ ਹੁਣ ਇਸ ਵੇਲੇ ਬੰਦ ਹੈ, ਉਸ ਨੂੰ ਮੁੜ ਤੋਂ ਬਹਾਲ ਕਰਨਾ। ਅਮਿਤ ਸ਼ਰਮਾ, Punjab Tak, Amritsar.